ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ Bawa Vicky ਤੇ ਮੈਂ ਖੜਾ ਹੰਡਿਆਇਆ ਦੀ ਦਾਣਾ ਮੰਡੀ ਦੇ ਵਿੱਚ। ਸੋ ਕਰਦੇ ਹਾਂ ਗੱਲਬਾਤ, ਕਿਉਂਕਿ ਇਕੱਲੇ ਕਿਸਾਨ ਨਹੀਂ ਰੋਲ ਰਹੇ ਮੰਡੀਆਂ ਦੇ ਵਿੱਚ, ਜੋ ਮਜ਼ਦੂਰ ਨੇ, ਮਜ਼ਦੂਰਾਂ ਦਾ ਵੀ ਕਹਿਣਾ ਕਿ ਅਸੀਂ ਵੀ ਰੋਲ ਰਹੇ ਹਾਂ। ਅਹ ਬਾਈ ਜੀ ਸਤਿ ਸ਼੍ਰੀ ਅਕਾਲ, ਕੀ ਕਹਿਣਾ ਚਾਹੁੰਦੇ ਹੋ ਇਸ ਵਾਰ ਜੋ ਮੰਡੀਆਂ ਦੇ ਵਿੱਚ ਖੱਜਲ ਖੁਆਰੀ ਹੋ ਰਹੀ ਹੈ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਖੱਜਲ ਖੁਆਰੀ ਇੰਨੀ ਹੋ ਚੁੱਕੀ ਹੈਗੀ ਜੀ ਵੀ ਐ ਮੰਨੋ ਅੱਗੇ ਸਵਾ ਮਹੀਨੇ 'ਚ ਮੰਡੀ ਖਤਮ ਹੋ ਜਾਂਦੀ ਸੀਗੀ, ਹੁਣ ਸਾਨੂੰ ਡੇਢ ਮਹੀਨਾ ਹੋਣ ਨੂੰ ਹੋ ਗਿਆ, ਹਲੇ ਮਾਲ ਆ ਪਿਆ ਜੀ ਨਾ ਵਾਲਾ ਐਤਕੀ ਢਾਈ ਤਿੰਨ ਮਹੀਨੇ ਤੇ ਜਾਊਗਾ ਅੱਲਾ ਦਾ ਜੀ।
ਪੰਦਰਾਂ ਦਿਨ ਹੋਰ ਨਹੀਂ ਖੜਾ ਛੁੱਟਦਾ ਜੀ ਸਾਡਾ।
ਅੱਛਾ,
ਹਾਂ, ਦੋ ਮਹੀਨੇ ਲੱਗ ਗਏ ਜੀ ਫਿਰ।
ਦੋ ਮਹੀਨੇ ਲੱਗ ਗਏ।
ਹਾਂ,
ਪਹਿਲਾਂ ਪਹਿਲਾਂ ਕਿੰਨਾ ਟਾਈਮ ਲੱਗਦਾ ਸੀ ਤੁਹਾਨੂੰ?
ਪਹਿਲਾਂ ਇੱਕ ਮਹੀਨਾ ਦਸ ਕੁ ਦਿਨ ਲੱਗਦੇ ਸੀਗੇ ਜੀ।
ਅੱਛਾ, ਇੱਕ ਮਹੀਨੇ ਦੇ ਵਿੱਚ ਜਿਹੜਾ ਯਾਨੀ ਹੁਣ ਤੁਹਾਨੂੰ ਲੱਗ ਰਿਹਾ ਕਿ ਕਿੰਨਾ ਕੁ ਸਮਾਂ ਹੋਰ ਮੰਡੀਆਂ 'ਚ ਤੁਹਾਨੂੰ ਰਹਿਣਾ ਪਊਗਾ ਇੱਥੇ?
ਹਾਂ ਹਾਂ, ਕਲੀਅਰ ਹੋ ਜਾਂਦੀ ਜਮਾ ਜੀ। ਵੀਹ ਦਿਨ ਲੱਗ ਜਾਣਗੇ ਜੀ।
ਵੀਹ ਦਿਨ ਲੱਗ ਜਾਣਗੇ।
ਹੂੰ।
ਕੀ ਕੀ ਕਾਰਨ ਕੀ ਹੋ ਗਿਆ?
ਕਾਰਨ ਖਰੀਦ ਹੀ ਨਹੀਂ ਰਹੀ ਗਵਰਨਮੈਂਟ, ਕੀ ਚੱਕਰ ਆ ਜੀ, ਬਹੁਤ ਬੁਰਾ ਹਾਲ ਆ, ਖਰਚੇ ਪੱਠੇ ਤੋਂ ਬਹੁਤ ਔਖੇ ਆ।
ਵਾਪਸ ਹੋ ਹੋ ਆ ਰਿਹਾ ਜੀ ਮਾਲ, ਉਧਰੋਂ ਵੀ ਗੱਡੀਆਂ ਵਾਪਸ ਆਈ ਜਾਂਦੇ ਨੇ।
ਕਿੱਧਰੋਂ?
ਜਿੱਥੇ ਮਾਲ ਜਾਂਦਾ ਸੈਲਰਾਂ 'ਚ ਵੀ ਵਾਪਸ ਆਈ ਜਾਂਦਾ ਮਾਲ। ਉਹ ਮਾਲ ਨੂੰ ਹੁਣ ਹਫਤਾ ਹੋ ਗਿਆ ਉਧਰ ਪਿਆ ਸਾਹਮਣੇ ਮਾਲ ਜੀ, ਉਹ ਮਾਲ ਭਰ ਨਹੀਂ ਰਹੇ।
ਅੱਛਾ, ਜਿਹੜੀਆਂ ਇੱਥੇ ਆ ਢੇਰੀਆਂ ਲੱਗੀਆਂ, ਮੈਨੂੰ ਲੱਗ ਰਿਹਾ ਵੀ ਬਹੁਤ ਪੁਰਾਣੀਆਂ ਢੇਰੀਆਂ ਪਈਆਂ।
ਹਾਂ, ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਜੀ, ਬਹੁਤ ਪੁਰਾਣੇ ਢੇਰੀਆਂ ਦਾ ਬੁਰਾ ਹਾਲ ਆ ਜੀ, ਮ- ਅੱਗ ਸੇਕ ਮਾਰਦਾ ਵਿੱਚੋਂ ਜਦੋਂ ਪੱਟਦੇ ਆ ਉਹਨੂੰ, ਬਹੁਤ ਹੀ ਜ਼ਿਆਦਾ ਬੁਰਾ ਹਾਲ ਆ ਮੰਡੀਆਂ ਦਾ।
ਨਹੀਂ, ਇਹ- ਇਹਦਾ ਫਿਰ ਭਾਰ ਕਿਹਦੇ ਤੇ ਪਊਗਾ? ਜਿਵੇਂ ਹੁਣ ਮੰਨ ਲਓ ਮੰਡੀਆਂ 'ਚ ਅ, ਜੀਰੀ ਆ ਜਿਹੜੀ ਖਰਾਬ ਹੋ ਰਹੀ ਆ, ਇਹ ਕਿਸਾਨਾਂ ਤੇ ਪਊ, ਕਿਹਦੇ ਪਊ ਇਹ?
ਕਿਸਾਨਾਂ ਦੀ ਪਈ ਜਾਂਦਾ ਜੀ,
ਕਿਸਾਨਾਂ ਦੇ ਵੀ ਪੈਂਦਾ, ਮਜ਼ਦੂਰਾਂ
ਮਜ਼ਦੂਰਾਂ ਦੀ ਵੀ ਪੈਂਦਾ ਹੈ, ਜਿਹੜੇ ਜ਼ਿਮੀਂਦਾਰ ਨੇ ਉਹਨਾਂ ਤੇ ਜ਼ਿਆਦਾ ਪੈਂਦਾ।
ਹੂੰ।
ਇਸ ਟਾਈਮ ਅਸੀਂ ਇਸ ਟਾਈਮ ਬੋਰੀਆਂ ਭਰ ਕੇ ਰੱਖੀ ਬੈਠੇ ਜੀ, ਇਹਦਾ ਕਟੌਤੀ ਆਊਗੀ ਬਾਅਦ ਚ ਸਾਨੂੰ ਹੀ ਪਊਗੀ ਜੀ, ਇਹਦਾ ਇਹਦਾ ਸਾਨੂੰ ਹੀ ਪੈਣੀ ਹੈ, ਇਹ ਤੋਂ ਬਾਅਦ ਦੇਣੀ ਪੈਣੀ।
ਜੇ ਬੋਰੀਆਂ ਭਰੀਆਂ ਗਈਆਂ ਜੀ, ਹੁਣ ਜੇ ਬੋਰੀਆਂ ਭਰੀਆਂ ਗਈਆਂ ਬਾਅਦ ਦੇ ਵਿੱਚ ਜਦੋਂ ਮਾਲ ਸੁੱਕ ਜਾਂਦਾ ਹੈਗਾ ਤੇ ਮੁੜ ਕੇ ਜਦੋਂ ਵਜਨ ਘਟਦਾ ਹੈਗਾ, ਉਹ ਸਾਨੂੰ ਕਹਿੰਦੇ ਨੇ ਵੀ ਇਹ ਖ- ਇਹ ਖਰਚਾ ਤੁਹਾਡੇ ਸਿਰ ਪਊਗਾ, ਠੀਕ ਆ, ਉਹ ਕਟੌਤੀ ਸਾਨੂੰ ਪਾਉਂਦੇ ਨੇਗੇ। ਅਸੀਂ ਜਿਹੜੇ ਪੰਜ ਦਸ ਜਣੇ ਹੁੰਦੇ ਹੈਗੇ, ਮਸਾਂ ਪੈਸੇ ਪੈਸਾ ਕਰਕੇ ਰੁਪਈਆ ਬਣਦਾ ਹੈਗਾ, ਉਹ ਪੈਸਿਆਂ ਦੇ ਵਿੱਚੋਂ ਹੀ ਫਿਰ ਕਟੌਤੀ ਸਾਡੇ ਪੈ ਜਾਂਦੀ ਹੈਗੀ, ਉਹ ਦੇਣੀ ਔਖੀ ਹੋ ਜਾਂਦੀ ਹੈ। ਰਾਤ ਦਿਨ ਰਾਤ ਕਰਕੇ ਤੇ ਚੌਕੀਦਾਰੀ ਕਰਨੀ ਪੈਂਦੀ ਹੈਗੀ ਜੀ, ਰਾਤ ਨੂੰ ਬਹਿ ਕੇ ਰਾਖੀ ਕਰਨੀ ਪੈਂਦੀ ਹੈ। ਇੱਧਰੋਂ ਚੋਰ ਨਹੀਂ ਜੀਣ ਦਿੰਦੇ, ਉੱਧਰੋਂ ਜੀ ਸਰਕਾਰ ਆ, ਚੋਰ ਸਰਕਾਰ ਆ ਗਈ।
ਯਾਨੀ ਤੁਹਾਨੂੰ ਇਹ ਲੱਗਦਾ ਸੀ ਵੀ ਸੀਜ਼ਨ ਲਾਵਾਂਗੇ ਤਾਂ ਆਪਦੇ ਜਵਾਕ ਪਾਲਾਂਗੇ, ਤੇ ਹੁਣ ਇਸ ਟਾਈਮ ਜਿਹੜਾ ਮਾੜਾ ਹਾਲ ਆ ਉਹ।
ਮਾੜਾ ਹਾਲ ਆ, ਮਾੜਾ ਹਾਲ ਤਾਂ ਇੰਨਾ ਜੀ ਵੀ ਸੋ ਵੀ ਨਹੀਂ ਸਕਦੇ ਚੱਜ ਨਾਲ, ਇੰਨਾ ਵੀ ਕਰਪਟ ਹੋਇਆ ਪਿਆ ਗਾ ਆਪਣਾ ਜੀ।
ਪਹਿ- ਪਹਿਲਾਂ ਤੁਸੀਂ ਕਹਿੰਦੇ ਵੀ ਮਹੀਨੇ ਦੇ ਵਿੱਚ ਅ, ਜਿਹੜੀ ਮੰਡੀ ਸੀ ਖਤਮ ਹੋ ਜਾਂਦੀ ਸੀ, ਤੇ ਤੁਹਾ- ਅ, ਤੁਸੀਂ ਉਹਦੇ ਵਿੱਚ ਕਿੰਨੇ ਕੁ ਪੈਸੇ ਕਮਾ ਲੈਂਦੇ ਸੀ?
ਬਸ ਆਹੀ ਪੱਚੀ ਤੀਹ ਹਜ਼ਾਰ ਹੀ, ਕੋਈ ਬਾਹਲਾ ਨਹੀਂ।
ਤੇ ਹੁਣ ਹੁਣ ਵੀ ਓਨੀ?
ਹੁਣ ਸਾਨੂੰ ਦੋ ਮਹੀਨੇ ਹੋਣ ਵਾਲੇ ਆ ਜੀ। ਹਾਂ ਜੀ ਹਾਂ,
ਹੁਣ ਵੀ ਉਨੀ ਆ ਜੀ।
ਉਹੀ ਪੈਸੇ
ਨਾਲੇ ਦੋ ਦੋ ਮਹੀਨੇ ਹੋਣ ਵਾਲਾ ਹੈ ਜੀ ਸਾਨੂੰ ਹੁਣ।
ਮਹੀਨੇ ਹੋਣ ਵਾਲੇ ਆ, ਰੁਪਈਏ ਉਹੀ ਕਮਾਉਣਾ ਤੀਹ ਹਜ਼ਾਰ ਰੁਪਏ ਬਸ।
ਮਾਲ ਤੁਹਾਡੇ ਸਾਹਮਣੇ
ਬਸ ਐਂ ਆ ਵੀ ਚੌਕੀਦਾਰੀ ਕਰਨਾ ਪੈਂਦਾ ਸਾਰੂ, ਰਾਤ ਨੂੰ ਵੀ ਜਾਗਣਾ ਪੈਂਦਾ, ਇੱਥੇ ਬੋਰੀਆਂ ਦੀ ਰਾਖੀ ਰੱਖਣੀ ਪੈਂਦੀ ਆ, ਨਾ ਕੋਈ ਬੋਰੀ ਚੱਕਦਾ ਨਾ ਕੋਈ ਲੈਣ ਵਾਲਾ, ਇੱਥੇ ਹੀ ਪਈਆਂ ਨੇ ਜੀ ਬੋਰੀਆਂ, ਉਵੇਂ ਪਈਆਂ ਨੇ।
ਫਿਰ ਜਿਮਣੀ ਚੋਣ ਆ ਬਰਨਾਲੇ ਦੇ ਵਿੱਚ, ਕੀ ਦੇਖ ਰਹੇ ਹੋ ਵੀ ਸਰਕਾਰ ਨੂੰ ਲੋਕ ਵੋਟਾਂ ਪਾਉਣਗੇ ਇਸ ਵਾਰ?
ਕੀ ਪਤਾ ਜੀ ਹੁਣ ਲੋਕਾਂ ਦਾ ਕੀ ਪਤਾ, ਲੋਕਾਂ ਦਾ ਤਾਂ ਕੁਛ ਨਹੀਂ ਹੈ।
ਕੋਈ ਨਹੀਂ ਪਾਉਂਦਾ ਜੀ ਵੋਟ, ਕੋਈ ਨਹੀਂ ਪਾਉਂਦਾ।
ਤੰਗ ਆ?
ਹਾਂ, ਤੰਗ ਆ।
ਕਿਸਾਨ ਵੀ ਤੰਗ ਆ?
ਹਾਂ ਹਾਂ, ਮਜ਼ਦੂਰ ਵੀ ਤੰਗ ਆ। ਡੇਢ ਦਿਹਾੜੀ ਲੱਗਦੀ ਹੈ ਜੀ, ਰੁਪਈਏ ਸਾਨੂੰ ਉਹੀ ਬਣਦੇ ਨੇ ਤਿੰਨ ਚਾਰ ਸੌ।
ਹੂੰ।
ਜੇ ਮਿਸਤਰੀ ਨਾਲ ਜਾਵਾਂਗੇ ਸੀ ਛੇ ਸੌ ਰੁਪਇਆ ਬਣਦਾ ਸਾਡਾ।
ਹੂੰ।
ਇੱਥੇ ਡੇਢ ਦਿਹਾੜੀ ਲਾ ਕੇ ਵੀ ਸਾਨੂੰ ਰੁਪਇਆ ਚਾਰ ਸੌ ਮਸਾ ਬਣਦਾ ਗਾ, ਜਦੋਂ ਬੋਰੀਆਂ ਤਾਂ ਚੱਕਦੇ ਨਹੀਂ।
ਜਾਣੀ ਨਾ ਤਾਂ ਤੁਸੀਂ ਮਿਸਤਰੀਆਂ ਨਾਲ ਜਾਣ ਜੋਗੇ, ਨਾ ਤੁਸੀਂ ਮੰਡੀ ਦੇ ਵਿੱਚ ਕੰਮ ਕਰਕੇ ਤੁਹਾਨੂੰ ਉਹਨੇ ਪੈਸੇ ਬਣ ਰਹੇ ਨੇ ਜਿੰਨੇ ਬਣਨੇ ਚਾਹੀਦੇ।
ਹਾਂ ਹਾਂ ਹਾਂ, ਹਾਂ, ਹਾਂ ਜੀ, ਹਾਂ।
ਰਾਤ ਦੇ ਗਿਆਰਾਂ ਵਜੇ ਤੱਕ ਖਪਦੇ ਆ ਜੀ।
ਗਿਆਰਾਂ ਵਜੇ ਤੱਕ।
ਰਾਤ ਦੇ ਗਿਆਰਾਂ ਵਜੇ ਤੱਕ ਖਪਦੇ ਆ, ਉਸ ਤੋਂ ਬਾਅਦ ਕੋਈ ਮਾੜਾ ਮੋਟਾ ਨਹਾ ਧੋ ਕੇ ਫੇਰ ਇੱਥੇ ਆਉਂਦੇ ਆ, ਇਹਦੀ ਰਾਖੀ ਕਰਦੇ ਆ ਵੀ ਕੋਈ ਲੈ ਨਾ ਜਾਵੇ ਚੱਕ ਕੇ, ਉਹ ਵੀ ਸਾਡੇ ਸਿਰ ਪੈਣੀ ਆ ਜੇ ਕੋਈ ਲੈ ਵੀ ਗਿਆ।
ਸਰਕਾਰ ਨੂੰ ਕੀ ਕਹਿਣਾ ਚਾਹੁੰਦੇ ਹੋ?
ਨਾ ਤਾਂ ਕੋਈ ਸਰਕਾਰੀ ਚੌਂਕੀਦਾਰ ਆਈ ਇੱਥੇ, ਨਾ ਕੋਈ ਲੈਣਾ ਨਾ ਕੋਈ ਦੇਣਾ, ਮਾ- ਨਾ ਲਾਈਟਾਂ ਚੱਲਦੀਆਂ ਇੱਥੇ ਕੋਈ,
ਹੂੰ ਹੂੰ
ਨਾ ਹੀ ਕੋਈ ਸਹੂਲਤ ਤੁਹਾਡੇ ਸਾਹਮਣੇ।
ਨਾ ਕੋਈ ਪ੍ਰਬੰਧ ਹੈ ਕੋਈ। ਇੱਥੇ ਰਾਤ ਨੂੰ ਹੀ ਬੈਠੇ ਰਹਿੰਦੇ ਆ। ਵੀ ਦੱਸੋ ਕੀ ਕਰੀਏ ਹੁਣ ਬੋਰੀਆਂ ਦਾ?
ਮੰਡੀ ਦਾ ਬੁਰਾ ਹਾਲ ਆ ਤੁਹਾਡੇ ਸਾਹਮਣੇ ਆ, ਕੱਚੀ ਮੰਡੀ ਆ ਜੀ, ਨਾ ਕੋਈ ਮੰਡੀ ਦੀ ਸਹੂਲਤ ਆ।
ਹੂੰ।
ਪੱਲੜ ਲਿਆ ਲਿਆ ਦੇਈ ਜਾਂਦੇ ਨੇ ਬਾਬੂ ਸਾਨੂੰ, ਉਹਦੇ ਉੱਪਰ ਜੀਰੀ ਲਹਾਉਂਦੇ ਆ।